ਮੇਰੇ ਵੀਰੋ ਤੇ ਭਰਾਓ, ਮੇਰੇ ولوں ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਕਹਾਣੀ ਲੱਗੀ ਆਂ ਸੁਣਾਉਣ, ਇੱਕ ਛੋਟੀ ਜਿਹੀ ਕਹਾਣੀ ਐ ਭਰਾਵਾਂ ਭਰਾਵਾਂ ਦੀ ਤੇ ਮਾਂ ਦੀ। ਭਰਾ ਹਨ ਚਾਰ, ਤਿੰਨਾਂ ਦਾ ਨਾਂ ਸੋਹਣਾ ਸੀ। ਤਿੰਨਾਂ ਦਾ ਨਾਂ ਬਹੁਤ ਸੋਹਣੇ ਰੱਖੇ ਮਾਂ ਨੇ ਤੇ ਇੱਕ ਦਾ ਨਾਂ ਰੱਖ ਦਿੱਤਾ ਬੁੱਧੂ। ਇੱਕ ਦਾ ਨਾਂ ਰੱਖ ਦਿੱਤਾ ਬੁੱਧੂ ਤੇ ਉਹਨੂੰ ਸਾਰੇ ਪਿੰਡ ਦੇ ਲੋਕੀ ਮਖੌਲ ਕਰਨ ਲੱਗ ਪਏ ਭਈ ਤੇਰਾ ਨਾਂ ਕੀ ਐ ਯਾਰ? ਤੇਰਾ ਨਾਂ ਈ ਬੁੱਧੂ ਐ ਵੀਰਾ, ਤੇ ਤੈਨੂੰ ਅਸੀਂ ਕੀ ਆਖਿਆ ਕਰਕੇ ਬੁਲਾਇਆ ਕਰੀਏ? ਬੁੱਧੂ ਆਖਿਆ ਕਰਕੇ ਬੁਲਾਇਆ ਕਰੀਏ? ਤੇਰਾ ਤੇ ਰਿਸ਼ਤਾ ਰੁਸ਼ਤਾ ਵੀ ਨਹੀਂ ਕੋਈ ਹੋਣਾ, ਤੂੰ ਰਹੇਂਗਾ ਰੰਡਾ ਛੜਾ ਈ। ਲੱਗ ਪਏ ਲੋਕੀ ਉਹਨੂੰ ਮਖੌਲ ਕਰਨ। ਤੂੰ ਰਹੇਂਗਾ ਭਾਬੀਆਂ ਜੋਗਾ ਈ, ਪਾਣੀ ਢੋਇਆ ਕਰੇਂਗਾ, ਬਾਲਣ ਢੋਇਆ ਕਰੇਂਗਾ। ਤੇ ਉਹਨੇ ਕੀਤਾ ਵੀ ਗੁੱਸੇ ਵਿੱਚ ਆਣ ਕੇ ਨਾ, ਤੇ ਉਹ ਘਰੋਂ ਟੁਰ ਗਿਆ ਵੀ ਮੈਂ ਨਾਂ ਈ ਵਟਾ ਆਉਣਾ ਆਪਣਾ, ਮੈਂ ਨਾਂ ਵਟਾ ਕੇ ਆਉਣਾ ਵਾਂ। ਉਹ ਚਲਾ ਗਿਆ ਦੂਰ ਸਾਰੇ ਕਿਤੇ, ਦੂਰ ਸਾਰੇ ਚਲਾ ਗਿਆ ਤੇ ਕਿਸੇ ਦੇ ਨਾਲ ਜਾ ਕੇ ਤੇ ਰਹਿ ਪਿਆ। ਕਿਸੇ ਨਾਲ ਜਾ ਕੇ ਰਹਿ ਪਿਆ, ਕਿਸੇ ਚੰਗੇ ਘਰ ਚਲਾ ਗਿਆ ਤੇ ਕੋਈ ਕੰਮ ਕਰਾਉਣਾ ਵਾ ਤੇ ਮੈਨੂੰ ਰੱਖ ਲਓ। ਤੇ ਉਹ ਆਖਣ ਲੱਗੇ ਵੀ ਠੀਕ ਐ, ਸਾਨੂੰ ਲੋੜ ਆ ਬੰਦੇ ਦੀ, ਤੇ ਰਹਿ ਪੋ। ਆਪਣਾ ਨਾਂ ਦੱਸ। ਆਪਣਾ ਸੋਹਣਾ ਜਿਹਾ ਨਾਂ ਉਹਨਾਂ ਨੂੰ ਚੁਣ ਕੇ ਤੇ ਦੱਸ ਦਿੱਤਾ। ਆਂਹਦਾ, ਮੇਰਾ ਆਹ ਨਾਮ ਐ। ਤੇ ਉਹਨੇ ਕੀਤਾ ਵੀ ਆਪਣੀ ਮਾਂ ਨੂੰ, ਭਰਾਵਾਂ ਨੂੰ ਚਿੱਠੀ ਪਾਈ ਤੇ ਮੇਰੇ ਐਸ ਨਾਂ ਤੇ ਚਿੱਠੀ ਹੁਣ ਪਾਉਣੀ ਕਰਨੀ ਐ ਮੈਨੂੰ, ਮੇਰਾ ਇੱਥੇ ਆਹ ਨਾਮ ਐ, ਮੈਨੂੰ ਇਸ ਨਾਂ ਤੇ ਲੋਕੀ, ਇਸ ਪਿੰਡ ਦੇ ਲੋਕੀ ਜਾਣਦੇ ਨੇ। ਬਾਕੀ ਮੇਰਾ ਨਾਂ ਕਿਸੇ ਨੇ ਬੁੱਧੂ ਨਹੀਂ ਲੈਣਾ ਹੁਣ, ਤੇ ਨਾ ਚਿੱਠੀ ਤੇ ਬੁੱਧੂ ਕਰਕੇ ਮੈਨੂੰ ਚਿੱਠੀ ਪਾਉਣੀ ਐ। ਤੇ ਮੇਰਾ ਸੋਹਣਾ ਜਿਹਾ ਨਾਂ ਐ ਜਿਹੜਾ ਮੈਂ ਤੁਹਾਨੂੰ ਦੱਸਿਆ, ਮੇਰਾ ਇਹ ਨਾਂ ਐ, ਇਹਦੇ ਤੇ ਚਿੱਠੀ ਪਾਉਣੀ ਐ ਲਿਖ ਕੇ ਤੁਸਾਂ ਮੈਨੂੰ। ਉਹਨਾਂ ਕੀਤਾ ਵੀ ਆਂਹਦੇ ਵੀ ਠੀਕ ਐ, ਘਰ ਦੇ ਆਂਹਦੇ ਠੀਕ ਐ। ਉਹ ਕੀਤਾ ਮਾਤਾ ਨਾ ਜਿਹੜੀ ਘਰ ਦੀ, ਜਿਨ੍ਹਾਂ ਦੇ ਘਰ ਰਹਿੰਦਾ ਸੀ ਨਾ, ਉਹ ਵਾਹਵਾ ਈ ਚਿਰ ਹੋ ਗਿਆ ਉਹਨੂੰ ਗਏ ਨੂੰ, ਕਾਫੀ ਚਿਰ ਹੋ ਗਿਆ ਗਏ ਨੂੰ। ਉਹਨਾਂ ਘਰ ਦਾ ਈ ਸਮਝ ਲਿਆ ਬੰਦਾ ਉਹਨੂੰ। ਤੇ ਉਹ ਕਹਿਣ ਲੱਗੀ ਉਹਨੂੰ ਭਈ ਮੈਂ ਚੱਲੀ ਆਂ ਪੁੱਤਰ ਧਾਰ ਕੱਢਣ, ਤੇ ਤੂੰ ਮੈਨੂੰ ਹੁਣ ਛੇਤੀ ਐ ਧਾਰ ਕੱਢਦੀ ਨੂੰ, ਅੱਗੇ ਮੈਂ ਲੇਟ ਉੱਠੀ ਆਂ ਤੇ ਮੈਂ ਦੁੱਧ ਰਿੜਕਣਾ ਪਾਇਆ ਈ ਤੇ ਘਿਓ ਤੇ ਗਿਆ ਤੇ ਆ ਮੱਖਣ ਤੇ ਆ ਗਿਆ। ਤੇ ਮੈਂ ਚੱਲੀ ਆਂ ਧਾਰ ਕੱਢਣ ਤੇ ਇਹਦਾ ਧਿਆਨ ਰੱਖੀਂ, ਕਾਂ ਕੁੱਤੇ ਨਾ ਖਾਣ। ਆਂਹਦਾ ਠੀਕ ਐ। ਉਹ ਕੀਤਾ ਬਹਿ ਗਿਆ, ਪਰ੍ਹਾਂ ਹੋ ਕੇ ਬਹਿ ਗਿਆ, ਦੂਰ ਹੋ ਕੇ ਬਹਿ ਗਿਆ। ਉਹ ਧਾਰ ਕੱਢਣ ਟੁਰ ਗਈ। ਧਾਰ ਕੱਢਣ ਟੁਰ ਗਈ ਤੇ ਕਾਂ ਕੀਤਾ ਵੀ ਜਿਹੜੇ ਸੀ ਨਾ ਕਾਂ, ਉਹ ਮੱਖਣ ਕੱਢ ਕੱਢ ਕੇ ਵਿੱਚੋਂ ਤੇ ਚਾਟੀ ਤੇ ਧਰ ਦੇਣ।
ਮੱਖਣ ਕੱਢ ਕੇ نا ਚਾਟੀ ਦੇ ਵਿੱਚੋਂ ਚੁੰਝਾਂ ਨਾਲ ਤੇ ਚਾਟੀ ਦੇ ਧਰ ਕੇ ਨਾ ਉੱਤੇ ਤੇ ਖਾਈ ਜਾਣ। ਤੇ ਜਿਹੜਾ ਸੀ ਨਾ ਲਾਂਭੀ ਖਿੱਲਰਦਾ ਡੁੱਲਦਾ ਮੱਖਣ, ਉਹ ਕੁੱਤੇ ਚੱਟੀ ਜਾਣ, ਕੁੱਤੇ ਵੀ ਚੱਟੀ ਜਾਣ ਤੇ ਕਾਂ ਵੀ ਖਾਈ ਜਾਣ। ਉਹ ਬੁੱਧੂ ਜਿਹੜਾ ਸੀ ਨਾ ਗਿਆ ਨਾਂ ਵਟਾਉਣ, ਉਹ ਵੇਖੀ ਜਾਏ ਵੀ ਕੁੱਤੇ ਵੀ ਖਾਈ ਜਾਂਦੇ ਨੇ ਤੇ ਕਾਂ ਵੀ ਖਾਈ ਜਾਂਦੇ ਨੇ। ਉਹ ਮਾਤਾ ਵਾਹਵਾ ਚਿਰ ਹੋਇਆ ਤੇ ਧਾਰ ਕੱਢ ਕੇ ਆਈ। ਧਾਰ ਕੱਢ ਕੇ ਆਈ ਤੇ ਉਹ ਕਾਂ ਡਏ ਮੱਖਣ ਖਾਣ ਤੇ ਕੁੱਤੇ ਜਿਹੜਾ ਥੱਲੇ ਡੁੱਲਿਆ ਕਿਰਿਆ ਸੀ ਨਾ ਲਾਂਭੀ ਚਾਂਭੀ, ਉਹ ਖਾਣ ਡਏ। ਤੇ ਉਹ ਆਂਹਦੀ ਐ ਆਣ ਕੇ, ਮਾਤਾ ਜਿਹੜੀ ਸੀ ਧਾਰ ਕੱਢਣ ਗਈ, ਵੇ ਬੁੱਧੂਆ, ਤੂੰ ਬੁੱਧੂ ਦਾ ਬੁੱਧੂ ਰਿਹੋਂ। ਉਹ ਕੀਤਾ ਖਹਿਰੇ ਪੈ ਗਿਆ ਮਾਤਾ ਦੇ, ਵੀ ਮੈਨੂੰ ਇਹ ਗੱਲ ਦੱਸ ਪਹਿਲੋਂ ਵੀ ਮੇਰਾ ਤੈਨੂੰ ਨਾਂ ਕਿਹਨੇ ਦੱਸਿਆ? ਮੈਂ ਤੇ ਨਾਂ ਵਟਾਉਣ ਆਇਆ ਹਾਂ, ਇੰਨਾ ਚਿਰ ਤੁਹਾਡੇ ਘਰ ਮੈਨੂੰ ਆਏ ਨੂੰ ਹੋ ਗਿਆ, ਤੇ ਤੂੰ ਮੈਨੂੰ ਬੁੱਧੂ ਕਿਉਂ ਕਿਹਾ ਵਾ? ਤੇ ਮੈਨੂੰ ਤੈਨੂੰ ਮੇਰਾ ਨਾਂ ਕਿਹਨੇ ਦੱਸਿਆ ਵਾ? ਦੱਸ ਮੈਨੂੰ, ਕਿਤੇ ਕਿਸੇ ਚਿੱਠੀ 'ਚ ਆਇਆ ਸੀ ਨਾਂ ਮੇਰਾ? ਆਂਹਦੀ, ਪੁੱਤਰ, ਚਿੱਠੀ 'ਚ ਨਹੀਂ ਆਇਆ। ਕਿਰਿਆ ਕੁੱਤੇ ਖਾ ਗਏ ਤੇ ਮੱਖਣ ਖਾ ਗਏ ਕਾਂ, ਇੰਨੀ ਗੱਲੀਂ ਜਾਣਾ ਪੁੱਤਰ ਬੁੱਧੂ ਤੇਰਾ ਨਾਂ। ਜੇ ਤੂੰ ਬੁੱਧੂ ਨਾ ਹੁੰਦੋਂ, ਚਲਾਕ ਹੁਸ਼ਿਆਰ ਹੁੰਦੋਂ, ਤੇ ਕਾਂ ਲਾਗੋਂ ਮੋੜ ਦੋ, ਕੁੱਤੇ ਮੋੜ ਦੋ। ਨਾ ਤੂੰ ਕਾਂ ਮੋੜੇ, ਨਾ ਤੂੰ ਕੁੱਤੇ ਮੋੜੇ। ਤੇ ਉਹ ਜਿਹੜਾ ਮੱਖਣ ਸੀ ਉਹ ਕੱਢ ਕੱਢ ਕੇ ਕਾਂ ਖਾਈ ਜਾਣ, ਜਿਹੜਾ ਕਿਰਦਾ ਸੀ ਉਹ ਕੁੱਤੇ ਚੱਟੀ ਜਾਣ। ਤੇ ਤਾਂ ਮੈਂ ਤੇਰਾ ਨਾਂ ਸਮਝਿਆ, ਤੂੰ ਹੈ ਹੀ ਬੁੱਧੂ ਐ, ਬੁੱਧੂ ਦਾ ਬੁੱਧੂ ਰਿਹਾ। ਆਂਹਦਾ, ਚੱਲ ਫਿਰ ਮੈਂ ਹੁਣ ਜਾਣਾ, ਮੈਨੂੰ ਕਈ ਚਿਰ ਹੋ ਗਿਆ ਆਏ ਨੂੰ ਤੇ ਮੇਰਾ ਨਾਂ ਤੇ ਵਟਾਇਆ ਨਹੀਂ ਗਿਆ, ਤੇ ਮੈਂ ਜਾਣਾ ਘਰ ਨੂੰ ਹੁਣ ਫਿਰ। ਤੇ ਮਾਤਾ ਆਂਹਦੀ, ਜਾ ਫਿਰ, ਤੂੰ ਹੈ ਹੀ ਬੁੱਧੂ ਐ, ਤੈਨੂੰ ਮੈਂ ਬੁੱਧੂ ਹੀ ਆਖਣਾ, ਮੈਂ ਨੁਕਸਾਨ ਥੋੜਾ ਕਰਾਉਣਾ ਆਪਣਾ। ਇੰਨੀ ਮੇਰੀ ਕਹਾਣੀ ਹੈ ਮੇਰੇ ਵੀਰੋ ਭਰਾਵੋ, ਮੈਂ ਤੁਹਾਨੂੰ ਦੱਸੀ ਹੈ ਜਿਹੜੀ। ਤੇ ਤੁਸੀਂ ਸਾਡੇ ਨਾਲ ਜ਼ਰੂਰ ਜੁੜਿਆ ਕਰੋ, ਜੁੜੇ ਰਿਹਾ ਕਰੋ, ਤੁਹਾਨੂੰ ਸੁਣਾਵਾਂਗੇ ਕੋਈ ਨਾ ਕੋਈ ਕਹਾਣੀ, ਸੁਣਾਉਂਦੇ ਰਹਾਂਗੇ, ਨਵੀਂ ਤੋਂ ਨਵੀਂ ਕਹਾਣੀ ਸੁਣਾਵਾਂਗੇ। ਠੀਕ ਹੈ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।